ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੀ ਆ ਰਹੀ। ਉਸੇ ਮੁਹਿੰਮ 'ਚ ਬਹੁਤ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ ਐਸਪੀਡੀ ਯੋਗੇਸ਼ ਸ਼ਰਮਾ, ਡੀਐਸਪੀ ਰਾਜਪੁਰਾ ਬਿਕਰਮ ਬਰਾੜ ਅਤੇ ਇੰਸਪੈਕਟਰ ਕਿਰਪਾਲ ਸਿੰਘ ਦੀ ਟੀਮ ਨੇ ਸਪੈਸ਼ਲ ਨਾਕਾਬੰਦੀ ਕੀਤੀ, ਪਹਿਲਾਂ ਇਨਫੋਰਮੇਸ਼ਨ ਡਿਵੈਲਪ ਕੀਤੀ ਤੇ ਦੋ ਦੋਸ਼ੀਆਂ ਨੂੰ ਅਰੈਸਟ ਕਰਦੇ ਹੋਏ 1,05,000 ਲੋਮੋਟਿਲ ਦੀ ਗੋਲੀਆਂ ਬਰਾਮਦ ਕੀਤੀਆਂ। ਇਹ ਹੈਵੀ ਕਮਰਸ਼ੀਅਲ ਰਿਕਵਰੀ ਹੈਗੀ ਹੈ, 1 ਲੱਖ ਤੋਂ ਜ਼ਿਆਦਾ ਟੈਬਲੇਟਸ ਨੇ ਐਂਡ 10 ਨੰਬਰ ਮੁਕੱਦਮਾ ਸਦਰ ਰਾਜਪੁਰੇ 'ਚ ਦਰਜ ਕੀਤਾ ਗਿਆ। ਇਹ ਦੋਨੇ ਜਿਹੜੇ ਦੋ ਦੋਸ਼ੀ ਅਰੈਸਟ ਕੀਤੇ ਆ, ਇਹ ਦੁਰਾਹੇ ਏਰੀਏ ਦੇ ਰਹਿਣ ਵਾਲੇ ਆ। ਇਹਨਾਂ ਚੋਂ ਇੱਕ ਦਾ ਨਾਂ ਕੁਲਵਿੰਦਰ ਸਿੰਘ ਆ ਉਰਫ ਕਿੰਦੀ, ਦੂਜਾ ਪਲਵਿੰਦਰ ਸਿੰਘ। ਇਹਨਾਂ ਤੋਂ ਸਖਤਾਈ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਸਹਾਰਨਪੁਰ, ਉੱਤਰ ਪ੍ਰਦੇਸ਼, ਯੂਪੀ ਏਰੀਏ ਚੋਂ ਇਹ ਜਿਹੜੀ ਗੋਲੀਆਂ ਨੇ, ਨਸ਼ੀਲੀ ਗੋਲੀਆਂ ਲੈ ਕੇ ਆਏ ਸੀ। ਬਹੁਤ ਛੇਤੀ ਇੱਕ ਇੰਟਰਸਟੇਟ ਆਪਰੇਸ਼ਨ ਵੀ ਅਸੀਂ ਪਲਾਨ ਕਰ ਰਹੇ ਹਾਂ ਤਾਂ ਕਿ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਇਹ ਡਿਲੀਵਰੀ ਦੇਣੀ ਸੀ, ਜਿਹਨੂੰ ਕਿ ਅਸੀਂ ਐਨਡੀਪੀਐਸ ਐਕਟ 'ਚ ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਫਾਰਵਰਡ ਅਤੇ ਬੈਕਵਰਡ ਲਿੰਕੇਜ ਕਹਿੰਦੇ ਹਾਂ। ਜਦੋਂ ਕੋਈ ਵੀ ਰਿਕਵਰੀ ਹੁੰਦੀ, ਅਸੀਂ ਇਕੱਲੇ ਇਕੱਲੇ ਪਹਿਲੂ ਤੇ ਪੜਤਾਲ ਕਰਾਂਗੇ ਤੇ ਵੇਖਾਂਗੇ ਕਿ ਪਿੱਛੋਂ ਇਹ ਕਿੱਥੋਂ ਨਸ਼ੀਲੀ ਗੋਲੀਆਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਡਿਲੀਵਰੀ ਦੇਣੀ ਸੀ। ਇਹ 1 ਲੱਖ ਪਲੱਸ ਗੋਲੀਆਂ ਦੀ ਹੈਵੀ ਕਮਰਸ਼ੀਅਲ ਰਿਕਵਰੀ ਹੈ। ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ 100 ਪਲੱਸ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਕੀਤੇ ਸੀ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਜਦੋਂ ਵੀ ਕਮਰਸ਼ੀਅਲ ਰਿਕਵਰੀ ਹੁੰਦੀ ਆ ਤੇ ਸੰਬੰਧਿਤ ਨਸ਼ਾ ਤਸਕਰਾਂ ਦੀ ਮੂਵੇਬਲ ਅਤੇ ਇਮੂਵੇਬਲ ਜਾਇਦਾਦ ਨੂੰ ਅਟੈਚ ਕਰਾਇਆ ਜਾਵੇ 68F NDPS act ਦੇ ਤਹਿਤ। ਉਸ ਲੜੀ 'ਚ ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ 24 ਨਸ਼ਾ ਤਸਕਰਾਂ ਦੀ ਕੋਈ 6 ਕਰੋੜ ਪਲੱਸ ਦੀ ਪ੍ਰਾਪਰਟੀ ਜਿਹੜੀ ਉਹ ਅਟੈਚ ਕਰਾਈ ਹੈ। ਅਟੈਚਮੈਂਟ ਦੇ ਨਾਲ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਫਾਈਨੈਂਸ਼ੀਅਲ ਸੈਟਬੈਕ ਹੁੰਦਾ ਹੈ ਐਂਡ ਇੱਕ ਸਟਰੋਂਗ ਮੈਸੇਜ ਜਾਂਦਾ ਹੈ ਕਿ ਜੇਕਰ ਨਸ਼ੇ ਦੀ ਕਮਾਈ ਨਾਲ ਕੋਈ ਪ੍ਰਾਪਰਟੀ ਬਣਾਈ ਜਾਊਗੀ ਤੇ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਉਹਨੂੰ ਅਟੈਚ ਕਰਾਊਗੀ।
ਐਂਡ ਹਰ ਕਮਰਸ਼ੀਅਲ ਰਿਕਵਰੀ 'ਚ ਫਾਰਵਰਡ ਅਤੇ ਬੈਕਵਰਡ ਲਿੰਕੇਜ ਨੂੰ ਪਟਿਆਲਾ ਪੁਲਿਸ ਇਨਸ਼ੋਰ ਕਰੂ।
ਸਰ, ਇਹ ਪਿਛਲੇ ਟਾਈਮ ਤੋਂ ਕਰ ਰਹੇ ਸੀ ਕੰਮ ਜਾਂ ਹੁਣੀ ਮਤਲਬ?
ਇਹਨਾਂ ਨੇ ਦੱਸਿਆ ਕਿ ਇਹ ਪਿਛਲੇ 6 ਮਹੀਨਿਆਂ ਤੋਂ ਇਸ ਕਾਰੋਬਾਰ 'ਚ ਸੀਗੇ ਤੇ ਇਹਨਾਂ ਦੇ ਉੱਪਰ ਹੋਰ ਵੀ ਜਿਹੜੇ ਅਪਰਾਧਿਕ ਮੁਕੱਦਮੇ ਜੇਕਰ ਕੋਈ ਦਰਜ ਹੈਗੇ ਆ, ਉਹਦੇ ਬਾਰੇ ਵੀ ਪੜਤਾਲ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਇੰਟਰ ਸਟੇਟ ਅਤੇ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪਟਿਆਲਾ ਪੁਲਿਸ ਜਿਹੜੀ ਆ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਪੁਰਜ਼ੋਰ ਕਾਰਵਾਈ ਕਰੂਗੀ।
ਸਰ, ਗੋਲੀਆਂ ਲੂਜ਼ ਵਿੱਚ ਹੈ ਕਿ ਪੈਕਿੰਗ ਦੇ ਵਿੱਚ ਹੈ ਜੀ?
ਆ ਸਾਰੀ ਪੈਕਿੰਗ 'ਚ ਆ ਜੀ।
ਤੇ ਉਹਦੀ ਫੈਕਟਰੀ ਜੇ ਪਤਾ ਲੱਗ।
ਉਹ ਸਾਰਾ ਵੈਰੀਫਾਈ ਕਰਾਂਗੇ ਜੀ। ਚੰਗਾ ਸਵਾਲ ਆ ਕਿ ਕਿਉਂਕਿ ਪੈਕਿੰਗ 'ਚ ਹੈਗੀ ਆ ਤੇ ਬੈਚ ਨੰਬਰ ਤੇ ਡਿਸਪੈਚ ਨੰਬਰ ਵਗੈਰਾ ਕਿਹੜੇ ਫਰਮ 'ਚ, ਕਿਹੜੀ ਫੈਕਟਰੀ 'ਚ ਬਣਿਆ, ਉਹ ਸਾਰਾ ਅਸੀਂ ਕੱਢ ਲਾਂਗੇ ਤੇ ਜਿੱਥੋਂ ਵੀ ਸੰਬੰਧਿਤ ਫੈਕਟਰੀ ਤੋਂ ਇਹ ਪਿਲਫਰੇਜ ਹੋਈ ਆ ਨਸ਼ੀਲੀ ਗੋਲੀਆਂ ਦੀ, ਉਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ 'ਚ ਜ਼ਰੂਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊ।
ਹਾਂਜੀ। ਹੂੰ।